ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਹਿਰ ਵਿੱਚ ਸਮੱਗਰੀ ਤਾਰਨ ਆਏ ਲੈਕਚਰਾਰ ਦੀ ਪੈਰ ਫਿਸਲਣ ਕਾਰਨ ਮੌਤ ਹੋ ਗਈ। ਦੱਸਣਯੋਗ ਹੈ ਕਿ ਲੈਕਚਰਾਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਉੱਥੇ ਹੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ?
ਮਾਮਲਾ ਜੀ, ਸੁਧੀਰ ਬਿਸ਼ਨੋਈ ਨਾਂ ਦਾ ਇੱਕ ਵਿਅਕਤੀ ਸੀਗਾ ਜੀ। ਉਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਇਸ ਕਰਕੇ ਉਹ ਇੱਧਰ ਆਇਆ ਸੀਗਾ ਤੇ ਨਹਿਰ ਦੇ ਕਿਨਾਰੇ ਕੋਈ ਸਮੱਗਰੀ ਵਗੈਰਾ ਤਾਰਨ ਲੱਗਿਆ ਤੇ ਉਹਦਾ ਪੈਰ ਫਿਸਲ ਗਿਆ, ਜਿਸ ਕਰਕੇ ਉਹ ਉਹਦੇ ਵਿੱਚ ਨਹਿਰ ਰਾਜਸਥਾਨ ਫੀਡਰ ਦੇ ਵਿੱਚ ਉਹ ਗਿਰ ਗਿਆ ਸੀ ਜੀ। ਤੇ 25 ਤਰੀਕ ਨੂੰ ਉਹਦੀ ਜਿਹੜੀ ਡੈੱਡ ਬੋਡੀ ਹੈ, ਉਹ ਲੋਹਗੜ੍ਹ ਤੋਂ ਬਰਾਮਦ ਹੋਈ ਸੀ ਤੇ ਰਾਤ ਨੂੰ 5:30, 6-7 ਵਜੇ ਉਹਨੂੰ, 8 ਵਜੇ ਉਹਨੂੰ ਰਖਾਇਆ ਗਿਆ ਮੋਰਚਰੀ 'ਚ ਤੇ ਉਹਨਾਂ ਦਾ ਉਹ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਹੈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ ਸਾਰਾ ਜਿਹੜਾ?
ਮਾਮਲਾ ਤਾਂ ਉਹ ਥੋੜ੍ਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹਨੂੰ ਬੇਟੀ ਨੂੰ ਉਹਦੀ ਨੂੰ ਬਲੱਡ ਕੈਂਸਰ ਸੀ, ਹੋਰ ਕੋਈ ਵਜ੍ਹਾ ਨਹੀਂ ਸੀ।
ਕੀ ਕੰਮ ਕੀ ਕਰਦੇ ਸੀ ਇਹ?
ਉਹ ਲੈਕਚਰਰ ਸੀ।
ਕੀ ਕਾਰਵਾਈ ਕੀ ਕਰ ਰਹੇ ਹੋ?
174 ਸੀਆਰਪੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਹਿਰ ਵਿੱਚ ਸਮੱਗਰੀ ਤਾਰਨ ਆਏ ਲੈਕਚਰਾਰ ਦੀ ਪੈਰ ਫਿਸਲਣ ਕਾਰਨ ਮੌਤ ਹੋ ਗਈ। ਦੱਸਣਯੋਗ ਹੈ ਕਿ ਲੈਕਚਰਾਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਉੱਥੇ ਹੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ?
ਮਾਮਲਾ ਜੀ, ਸੁਧੀਰ ਬਿਸ਼ਨੋਈ ਨਾਂ ਦਾ ਇੱਕ ਵਿਅਕਤੀ ਸੀਗਾ ਜੀ। ਉਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਇਸ ਕਰਕੇ ਉਹ ਇੱਧਰ ਆਇਆ ਸੀਗਾ ਤੇ ਨਹਿਰ ਦੇ ਕਿਨਾਰੇ ਕੋਈ ਸਮੱਗਰੀ ਵਗੈਰਾ ਤਾਰਨ ਲੱਗਿਆ ਤੇ ਉਹਦਾ ਪੈਰ ਫਿਸਲ ਗਿਆ, ਜਿਸ ਕਰਕੇ ਉਹ ਉਹਦੇ ਵਿੱਚ ਨਹਿਰ ਰਾਜਸਥਾਨ ਫੀਡਰ ਦੇ ਵਿੱਚ ਉਹ ਗਿਰ ਗਿਆ ਸੀ ਜੀ। ਤੇ 25 ਤਰੀਕ ਨੂੰ ਉਹਦੀ ਜਿਹੜੀ ਡੈੱਡ ਬੋਡੀ ਹੈ, ਉਹ ਲੋਹਗੜ੍ਹ ਤੋਂ ਬਰਾਮਦ ਹੋਈ ਸੀ ਤੇ ਰਾਤ ਨੂੰ 5:30, 6-7 ਵਜੇ ਉਹਨੂੰ, 8 ਵਜੇ ਉਹਨੂੰ ਰਖਾਇਆ ਗਿਆ ਮੋਰਚਰੀ 'ਚ ਤੇ ਉਹਨਾਂ ਦਾ ਉਹ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਹੈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ ਸਾਰਾ ਜਿਹੜਾ?
ਮਾਮਲਾ ਤਾਂ ਉਹ ਥੋੜ੍ਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹਨੂੰ ਬੇਟੀ ਨੂੰ ਉਹਦੀ ਨੂੰ ਬਲੱਡ ਕੈਂਸਰ ਸੀ, ਹੋਰ ਕੋਈ ਵਜ੍ਹਾ ਨਹੀਂ ਸੀ।
ਕੀ ਕੰਮ ਕੀ ਕਰਦੇ ਸੀ ਇਹ?
ਉਹ ਲੈਕਚਰਰ ਸੀ।
ਕੀ ਕਾਰਵਾਈ ਕੀ ਕਰ ਰਹੇ ਹੋ?
174 ਸੀਆਰਪੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਹਿਰ ਵਿੱਚ ਸਮੱਗਰੀ ਤਾਰਨ ਆਏ ਲੈਕਚਰਾਰ ਦੀ ਪੈਰ ਫਿਸਲਣ ਕਾਰਨ ਮੌਤ ਹੋ ਗਈ। ਦੱਸਣਯੋਗ ਹੈ ਕਿ ਲੈਕਚਰਾਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਉੱਥੇ ਹੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ?
ਮਾਮਲਾ ਜੀ, ਸੁਧੀਰ ਬਿਸ਼ਨੋਈ ਨਾਂ ਦਾ ਇੱਕ ਵਿਅਕਤੀ ਸੀਗਾ ਜੀ। ਉਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਇਸ ਕਰਕੇ ਉਹ ਇੱਧਰ ਆਇਆ ਸੀਗਾ ਤੇ ਨਹਿਰ ਦੇ ਕਿਨਾਰੇ ਕੋਈ ਸਮੱਗਰੀ ਵਗੈਰਾ ਤਾਰਨ ਲੱਗਿਆ ਤੇ ਉਹਦਾ ਪੈਰ ਫਿਸਲ ਗਿਆ, ਜਿਸ ਕਰਕੇ ਉਹ ਉਹਦੇ ਵਿੱਚ ਨਹਿਰ ਰਾਜਸਥਾਨ ਫੀਡਰ ਦੇ ਵਿੱਚ ਉਹ ਗਿਰ ਗਿਆ ਸੀ ਜੀ। ਤੇ 25 ਤਰੀਕ ਨੂੰ ਉਹਦੀ ਜਿਹੜੀ ਡੈੱਡ ਬੋਡੀ ਹੈ, ਉਹ ਲੋਹਗੜ੍ਹ ਤੋਂ ਬਰਾਮਦ ਹੋਈ ਸੀ ਤੇ ਰਾਤ ਨੂੰ 5:30, 6-7 ਵਜੇ ਉਹਨੂੰ, 8 ਵਜੇ ਉਹਨੂੰ ਰਖਾਇਆ ਗਿਆ ਮੋਰਚਰੀ 'ਚ ਤੇ ਉਹਨਾਂ ਦਾ ਉਹ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਹੈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਸੀਗਾ ਸਾਰਾ ਜਿਹੜਾ?
ਮਾਮਲਾ ਤਾਂ ਉਹ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹਨੂੰ ਬੇਟੀ ਨੂੰ ਉਹਦੀ ਨੂੰ ਬਲੱਡ ਕੈਂਸਰ ਸੀ, ਹੋਰ ਕੋਈ ਵਜ੍ਹਾ ਨਹੀਂ ਸੀ।
ਕੀ ਕੰਮ ਕੀ ਕਰਦੇ ਸੀ ਇਹ?
ਉਹ ਲੈਕਚਰਰ ਸੀ।
ਕੀ ਕਾਰਵਾਈ ਕੀ ਕਰ ਰਹੇ ਹੋ?
174 ਸੀਆਰਪੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।